ਤੇ ਜਦੋਂ ਜੀ ਕਰੇ ਕਿ ਮੈਂ ਸ਼ਹਿਰ 'ਚ ਪਟਾਕਾ ਮਾਰਨਾ, ਇਹਨੂੰ ਪੁੱਤ ਵੇਖ ਜ਼ਰੂਰ ਲੈਣਾ। ਇਹ ਘੱਟੋ ਘੱਟ ਤੈਨੂੰ ਪਟਾਕੇ ਤੋਂ ਰੋਕ ਲੂਗਾ ਤੈਨੂੰ। ਤੈਨੂੰ ਮਹਿਸੂਸ ਹੋ ਰਿਹਾ ਤੂੰ ਗਲਤੀ ਕੀਤੀ ਹੈ? ਕਿੰਨੇ ਪਟਾਕੇ ਮਾਰੇ ਸੀ? ਚਾਰ। ਕੀ ਮਿਲਿਆ? ਕੁਛ ਮਿਲਿਆ? ਆ ਗਿਫਟ ਮਿਲਿਆ ਤੈਨੂੰ, ਇਹਨੂੰ ਮੇਰਾ ਪੁੱਤ ਸੰਭਾਲ ਕੇ ਰੱਖੀ। ਇਹੀ ਮੋਟਰਸਾਈਕਲ ਹੈ ਜੀ, ਕੱਲ ਜਿਹਨੇ ਜਿਹੜਾ ਸੈਸ਼ਨ ਚੌਂਕ ਹੈ, Session ਚੌਂਕ ਹੁਸ਼ਿਆਰਪੁਰ ਦੇ ਵਿੱਚ ਚਾਰ ਪਟਾਕੇ ਮਾਰੇ, ਔਰ ਪਟਾਕੇ ਵੀ ਜਿਹੜੇ ਸੀਗੇ ਬੜੇ ਜ਼ਬਰਦਸਤ ਸੀ, ਇੰਝ ਲੱਗ ਰਿਹਾ ਸੀਗਾ ਕਿ ਜਿਸ ਤਰ੍ਹਾਂ ਮਤਲਬ ਗੋਲੀ ਚੱਲੀ ਹੋਵੇ।
P V seven.
ਅੱਜ ਇਹ ਬੱਚੇ ਦੇ ਘਰ ਆਏ ਅਸੀਂ ਔਰ ਉਹ ਮੰਨਿਆ ਇਸ ਚੀਜ਼ ਨੂੰ, ਭਈ ਅੰਕਲ ਮੇਰੀ ਗਲਤੀ ਹੈ, ਮੈਂ ਅੱਗੇ ਤੋਂ ਨਹੀਂ ਕਰਦਾ। ਤੇ ਜਦੋਂ ਜੀ ਕਰੇ ਕਿ ਮੈਂ ਸ਼ਹਿਰ 'ਚ ਪਟਾਕਾ ਮਾਰਨਾ, ਇਹਨੂੰ ਪੁੱਤ ਵੇਖ ਜ਼ਰੂਰ ਲੈਣਾ। ਇਹ ਘੱਟੋ ਘੱਟ ਤੈਨੂੰ ਪਟਾਕੇ ਤੋਂ ਰੋਕ ਲੂਗਾ ਤੈਨੂੰ। ਇਹ ਤੈਨੂੰ ਪਟਾਕਾ ਮਾਰਨ ਤੋਂ ਤੈਨੂੰ ਰੋਕੂਗਾ ਬਈ ਪਟਾਕਾ ਨਹੀਂ ਮਾਰਨਾ। ਓਕੇ, ਤੈਨੂੰ ਮਹਿਸੂਸ ਹੋ ਰਿਹਾ ਤੂੰ ਗਲਤੀ ਕੀਤੀ ਹੈ? ਕਿੰਨੇ ਪਟਾਕੇ ਮਾਰੇ ਸੀ? ਚਾਰ। ਕੀ ਮਿਲਿਆ? ਕੁਛ ਮਿਲਿਆ? ਆ ਗਿਫਟ ਮਿਲਿਆ ਤੈਨੂੰ, ਇਹਨੂੰ ਮੇਰਾ ਪੁੱਤ ਸੰਭਾਲ ਕੇ ਰੱਖੀ, ਠੀਕ ਹੈ? ਜਦ ਪੇਪਰ ਵੀ ਹੋਣਗੇ ਨਾ, ਤੇ ਪੇਪਰਾਂ 'ਚ ਵੀ ਇਹਨੂੰ ਵੇਖ ਕੇ ਜਾਣਾ ਪੁੱਤ, ਇਹਦੇ ਨਾਲ ਫਿਰ ਡਰ ਨਹੀਂ ਲੱਗਦਾ, ਠੀਕ ਹੈ? ਜਾਓ, ਸ਼ਾਬਾਸ਼, thank you. ਇਹ ਮੋਟਰਸਾਈਕਲ ਹੈ ਜਿਹੜਾ ਪਟਾਕੇ ਮਾਰਦਾ ਸੀ। ਅਸੀਂ ਇਸ ਬੱਚੇ ਦੇ ਘਰ ਆਏ ਆ, ਮੋਟਰਸਾਈਕਲ ਜਿਹੜਾ ਫੜ ਲਿਆ, ਜਿਹੜਾ ਇਹਦਾ ਜੋ ਚਲਾਨ ਬਣਦਾ ਮੋਟਾ ਚਲਾਨ ਕਰਾਂਗੇ, ਤਾਂ ਜੋ ਜਿਹੜੇ ਦੂਸਰੇ ਬੱਚੇ ਆ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਨਾ ਕਾਬਲੇ ਬਰਦਾਸ਼ਤ ਹੈ। ਦੇਖੋ, ਇਹਨਾਂ ਦੇ ਪੇਰੈਂਟਸ ਨੂੰ ਮਿਲੇ ਆ, ਪੇਰੈਂਟਸ ਅੱਤ ਸ਼ਰੀਫ ਵਿਅਕਤੀ ਹੈ, ਔਰ ਉਹਨਾਂ ਨੇ ਵੀ ਮੇਰੇ ਸਾਹਮਣੇ ਬੱਚੇ ਨੂੰ ਝਿੜਕਾਂ ਮਾਰੀਆਂ ਕਿ ਭਾਜੀ ਇਹ ਪਤਾ ਨਹੀਂ ਕੱਲ ਕਿੱਥੋਂ ਬਦਲਾ ਕੇ ਲੈਂਦਾ ਨੇ ਆਪਣੀ ਮਰਜ਼ੀ ਨਾਲ। ਅਸੀਂ ਜਿਹੜਾ ਸਲੈਂਸਰ ਹੈ ਇਹ ਵੀ ਲਵਾਉਣ ਲੱਗੇ ਆ, ਇਹਦਾ ਜੋ ਮੌਕੇ ਤੇ ਚਲਾਨ ਬਣਦਾ ਉਹ ਵੀ ਕਰਾਂਗੇ। ਤੇ ਪਲੀਜ਼ ਮੈਂ ਬੱਚਿਆਂ ਨੂੰ ਲਾਸਟ ਵਾਰਨਿੰਗ ਦੇਣੀ ਚਾਹੁੰਦਾ, ਅਗਰ ਅੱਜ ਤੋਂ ਬਾਅਦ ਕਿਸੇ ਬੱਚੇ ਨੇ ਹੁਸ਼ਿਆਰਪੁਰ ਦੇ ਵਿੱਚ ਪਟਾਕਾ ਮਾਰਿਆ ਤਾਂ ਮੈਂ ਨਾਲ ਮੁਕੱਦਮਾ ਵੀ ਦਰਜ ਕਰੂੰਗਾ। ਇਹ ਭੁੱਲ ਜਾਓ ਤੁਸੀਂ ਵੀ ਆਪਾਂ ਇਕੱਲਾ ਚਲਾਨ ਕਰਾਂਗੇ, ਮੁਕੱਦਮਾ ਵੀ ਦਰਜ ਕਰਾਂਗੇ। ਹੁਣ ਇੱਥੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆ। ਲਿਆਓ ਜੀ ਇਹਦੀ ਆਰਸੀ ਲਿਆਓ।